ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਖੁਸ਼ੀ ਆ, ਕਿੱਥੋਂ ਆਏ ਹੋ ਤੁਸੀਂ?
मैं UP उत्तराखंड से आया हूँ, बाजपुर। हाँ जी, हरमंदिर साहब आए।
ਕਿੰਨਾ ਕਿਲੋਮੀਟਰ ਹੈ ਜੀ ਇੱਥੋਂ?
यहाँ से होगा जरा 500, 500, 500 किलोमीटर।
ਹਾਂਜੀ।
ਵਾਹਿਗੁਰੂ
ਕਿੰਨੇ ਦਿਨ ਲੱਗੇ ਤੁਹਾਨੂੰ?
यहाँ से लग गए मुझको 14 दिन लगे।
ਹਾਂਜੀ।
14 दिन। हाँ जी।
ਤਾਂ ਤੁਸੀਂ ਇਕੱਲੇ ਆਏ ਹੋ?
हाँ जी, 1.25 लाख एक ही है।
ਤਾਂ ਬਾਬਾ ਜੀ ਦੇ ਜਨਮ ਸਥਾਨ ਤੇ ਪਹਿਲੀ ਵਾਰ ਪਹੁੰਚੇ ਹੋ ਜਾਂ ਫਿਰ ਅੱਗੇ ਵੀ ਕਈ ਵਾਰ ਆ ਗਏ ਹੋ?
पहली बार आया हूँ, पहली बार आया हूँ। ਚੜ੍ਹਦੀ ਕਲਾ ਹੋ ਗਈ, ਮਹਾਰਾਜ ਦੀ ਕਿਰਪਾ हुई।
14 ਦਿਨ ਦੇ ਸਫ਼ਰ ਦੇ ਵਿੱਚ 11 ਗੁਰਦੁਆਰਿਆਂ ਦੇ ਦਰਸ਼ਨ ਕਰਕੇ ਅੱਜ ਇੱਥੇ ਪਹੁੰਚੇ ਹੋ।
हाँ जी, और ਚੜ੍ਹਦੀ ਕਲਾ।
ਅੱਗੇ ਹੁਣ ਕੀ ਹੈ ਤੁਹਾਡਾ ਰੋਡ ਮੈਪ?
बस महाराज की कृपा, ਜਿੱਥੇ लेके जाएगा वही लेके जाएगा।
ਤੁਸੀਂ ਕਦੀ ਸੋਚਿਆ ਸੀ ਕਿ ਤੁਸੀਂ ਬਾਬਾ ਜੀ ਦੇ ਜਨਮ ਸਥਾਨ ਤੇ ਉੱਤਰਾਖੰਡ ਤੋਂ ਇੱਥੇ ਇਸ ਤਰ੍ਹਾਂ ਪਹੁੰਚੋਗੇ?
बस बस वीर, ये तो बस ऊपर वाले को पता है, बस वही लेके आया, वही लेके आया।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਹੈਂਡੀਕੈਪ ਵੀਰ ਜੋ ਕਿ ਉੱਤਰਾਖੰਡ ਤੋਂ ਇੱਥੇ ਪਹੁੰਚਿਆ ਗੁਰੂ ਕੇ ਮਹਿਲ ਬਾਬਾ ਜੀ ਦੇ ਜਨਮ ਸਥਾਨ ਤੇ, ਤਾਂ ਉਸ ਦੇ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਾਂਗੇ। ਤਾਂ ਭਾਜੀ, ਕੀ ਨਾਮ ਆ ਜੀ ਆਪਣਾ?
अपना नाम वकील सिंह।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਖੁਸ਼ੀ ਆ, ਕਿੱਥੋਂ ਆਏ ਹੋ ਤੁਸੀਂ?
मैं UP उत्तराखंड से आया हूँ, बाजपुर। हाँ जी, हरमंदिर साहब आए।
ਕਿੰਨਾ ਕਿਲੋਮੀਟਰ ਹੈ ਜੀ ਇੱਥੋਂ?
यहाँ से होगा जरा 500, 500, 500 किलोमीटर।
ਹਾਂਜੀ, ਕਿੰਨੇ ਦਿਨ ਲੱਗੇ ਤੁਹਾਨੂੰ?
यहाँ से लग गए मुझको 14 दिन लगे।
ਹਾਂਜੀ।
14 दिन। हाँ जी।
ਤਾਂ ਤੁਸੀਂ ਇਕੱਲੇ ਆਏ ਹੋ?
हाँ जी, 1.25 लाख एक ही है। क्या है? हाँ जी।
ਤਾਂ ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਅਸੀਂ ਬਾਬਾ ਜੀ ਦੇ ਜਨਮ ਸਥਾਨ ਤੇ ਜਾਣਾ?
बस महाराज जी कृपा हुई, बस ਚੜ੍ਹਦੀ ਕਲਾ। हाँ जी, बहुत खुशी हुई, संगत भी और देखा मैंने, ऐसे सेवा हो रही है, बहुत बढ़िया लगा, बहुत बढ़िया।
ਤਾਂ ਬਾਬਾ ਜੀ ਦੇ ਜਨਮ ਸਥਾਨ ਤੇ ਪਹਿਲੀ ਵਾਰ ਪਹੁੰਚੇ ਹੋ ਜਾਂ ਫਿਰ ਅੱਗੇ ਵੀ ਕਈ ਵਾਰ ਆ ਗਏ ਹੋ?
पहली बार आया हूँ, पहली बार आया हूँ। ਚੜ੍ਹਦੀ ਕਲਾ ਹੋ ਗਈ, ਮਹਾਰਾਜ ਦੀ ਕਿਰਪਾ हुई।
ਤੇ ਰਾਹ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲ ਤੇ ਨਹੀਂ ਆਈ?
नहीं, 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 खालसा वीर अपना बहुत हेल्प करने वाले तो बहुत मिले। हाँ जी, हाँ जी, बहुत हेल्प मिले।
ਤਾਂ ਫਿਰ ਤੁਸੀਂ ਸਟੇ ਕਿੱਥੇ ਕੀਤਾ?
हाँ जी, अपना गुरुद्वारे। हाँ जी, हाँ जी, दर्शन करने वहीं गुरुद्वारे।
ਤਾਂ ਆਉਂਦੇ ਆਉਂਦੇ ਕਿੰਨੇ ਗੁਰਦੁਆਰਿਆਂ ਦੇ ਤੁਸੀਂ ਦਰਸ਼ਨ ਕਰਕੇ ਆਏ ਹੋ ਇੱਥੇ?
मतलब 11 गुरुद्वारा ਦੇ ਦਰਸ਼ਨ ਹੋ ਗਏ महाराज। हाँ जी।
14 ਦਿਨ ਦੇ ਸਫ਼ਰ ਦੇ ਵਿੱਚ 11 ਗੁਰਦੁਆਰਿਆਂ ਦੇ ਦਰਸ਼ਨ ਕਰਕੇ ਅੱਜ ਇੱਥੇ ਪਹੁੰਚੇ ਹੋ।
हाँ जी, हाँ जी। और ਚੜ੍ਹਦੀ ਕਲਾ।
ਅੱਗੇ ਹੁਣ ਕੀ ਹੈ ਤੁਹਾਡਾ ਰੋਡ ਮੈਪ?
ਬਸ ਮਹਾਰਾਜ ਦੀ ਕਿਰਪਾ, ਜਿੱਥੇ ਲੈ ਕੇ ਜਾਏਗਾ ਵਹੀ ਲੈ ਕੇ ਜਾਏਗਾ। हाँ जी, ਬਸ ਮਹਾਰਾਜ ਦੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹੋਰ ਵੀ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਬਾਬਾ ਜੀ ਦੇ ਜਨਮ ਸਥਾਨ ਤੇ ਨਹੀਂ ਪਹੁੰਚੀਆਂ, ਤੁਸੀਂ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਅੱਜ ਇੱਥੇ ਪਹੁੰਚੇ ਹੋ।
हाँ जी, बस महाराज की कृपा हो जाए, ਚੜ੍ਹਦੀ ਕਲਾ हो जाए, बस कृपा होनी चाहिए। जो नहीं पहुंचे तो कोई नहीं, मतलब वहां से भी दूर से मत्था टेक लेंगे, कोई भी बहुत लिए। मैं तो ये पहली बार आया ਇੱਥੇ ਵੀਰ, मैं दर्शन हो गए, महाराज की कृपा हुई, बहुत बहुत बड़ी खुशी हुई। बस संगत भी देखकर, हर जो माता जी सेवा कर रहे हैं, बहुत सेवा कर रहे हैं, बहुत अच्छे लगा। बाबा जी भी सेवा कर रहे हैं, बहुत कर रहे हैं, बड़े अब मेरी सत्कार कर रहे हैं, मैं बहुत अच्छा लगा मुझको। वाहिगुरु।
ਕੀ ਤੁਸੀਂ ਕਦੀ ਸੋਚਿਆ ਸੀ ਕਿ ਤੁਸੀਂ ਬਾਬਾ ਜੀ ਦੇ ਜਨਮ ਸਥਾਨ ਤੇ ਉੱਤਰਾਖੰਡ ਤੋਂ ਇੱਥੇ ਇਸ ਤਰ੍ਹਾਂ ਪਹੁੰਚੋਗੇ?
बस बस वीर, ये तो बस ऊपर वाले को पता है, बस वही लेके आया, वही लेके आया। हाँ जी।
ਤਾਂ ਤੁਸੀਂ ਵੇਖ ਸਕਦੇ ਹੋ ਕਿ ਵੀਰ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹ ਵੀਰ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਉਸਦਾ ਹੌਸਲਾ ਬਹੁਤ ਵੱਡਾ ਹੈ। ਤਾਂ ਉਸਦੇ ਵੱਲੋਂ ਜਿਹੜਾ ਅੱਜ ਤਾਂ ਤੁਸੀਂ ਵੇਖ ਸਕਦੇ ਹੋ ਕਿ ਸੋਨੂ ਬਾਬਾ ਜੀ ਦੇ ਵੱਲੋਂ ਅੱਜ ਜਿਹੜਾ ਵਾ ਇਹਨਾਂ ਦਾ ਸਨਮਾਨਿਤ ਇਸ ਕਰਕੇ ਕੀਤਾ ਗਿਆ ਕਿਉਂਕਿ ਇਸ ਵੀਰ ਦੇ ਹੌਸਲੇ ਨੂੰ ਸਲਾਮ ਆ, ਕਿਉਂਕਿ ਬਹੁਤ ਦੂਰ ਤੋਂ ਜਿਹੜਾ ਵੀਰ ਆ 14 ਦਿਨ ਦਾ ਸਫ਼ਰ ਕਰਕੇ ਅੱਜ ਇੱਥੇ ਪਹੁੰਚਿਆ, ਤਾਂ ਇਸ ਕਰਕੇ ਇਸ ਦਾ ਜਿਹੜਾ ਸਰੋਪਾ ਪਾ ਕੇ ਸਨਮਾਨਿਤ ਸੋਨੂ ਬਾਬਾ ਜੀ ਦੀ ਟੀਮ ਦੇ ਵੱਲੋਂ ਕੀਤਾ ਗਿਆ ਹੈ।